ਦੋਸਤੋ, ਸਤਿ ਸ਼੍ਰੀ ਅਕਾਲ। ਜੱਗੀ ਦੀ ਡਾਕ ਵਿੱਚ ਤੁਹਾਡਾ ਸਵਾਗਤ ਆ। ਅੱਜ ਦਾ ਜਿਹੜਾ ਬਲੌਗ ਆ, ਇੱਕ ਸਾਗ ਦੇ ਉੱਤੇ ਆ ਜੀ। ਅੱਜ ਅਸੀਂ ਤੁਹਾਨੂੰ ਦੱਸਾਂਗੇ ਵੀ ਸਾਗ ਬਣਾਉਣ ਤੋਂ ਪਹਿਲਾਂ ਕਿਸ ਤਰ੍ਹਾਂ ਮਤਲਬ ਕਿ ਉਹਦੀ ਸਫਾਈ ਕੀਤੀ ਜਾਂਦੀ ਆ। ਆ ਦੇਖੋ, ਸਾਹਮਣੇ ਤੁਸੀਂ ਵੀਡੀਓ ਵਿੱਚ ਨਜ਼ਰ ਆ ਰਹੇ ਹੋਗੇ, ਸਾਗ ਦੀ ਸਫਾਈ ਹੋ ਰਹੀ ਆ। ਕੱਲਾ ਕੱਲਾ ਜਿਹੜਾ ਆ ਉਹ ਡੱਕਾ ਜਿਹੜਾ ਆ, ਉਹਦੀ ਸਫਾਈ ਕੀਤੀ ਜਾ ਰਹੀ ਆ ਤੇ ਗੰਦਲ ਜਿਹੜੀ ਉਹਦੀ ਸਫਾਈ ਕੀਤੀ ਜਾ ਰਹੀ ਆ ਤੇ ਉਹਨੂੰ ਸਾਫ਼ ਕੀਤਾ ਜਾ ਰਿਹਾ। ਉਹਦੇ ਵਿੱਚ ਜਿਹੜੀ ਜਿੱਲੜ ਵਾ, ਉਹਨੂੰ ਖਤਮ ਕੀਤਾ ਜਾ ਰਿਹਾ, ਉਹਨੂੰ ਲਾਹ ਕੇ ਰੱਖਿਆ ਜਾ ਰਿਹਾ ਤੇ ਸਫਾਈ ਕਰਨ ਤੋਂ ਬਾਅਦ ਫਿਰ ਇਹਨੂੰ ਕੱਟਿਆ ਜਾਵੇਗਾ। ਤੇ ਜੱਗੀ ਦੀ ਡਾਕ ਬਲੌਗ ਦੇਖਦੇ ਰਹੋ, ਇਸੇ ਤਰ੍ਹਾਂ ਸਾਡਾ ਬਲੌਗ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਧੰਨਵਾਦ। ਅਸੀਂ ਆਉਣ ਵਾਲੀ ਵੀਡੀਓ 'ਚ ਤੁਹਾਨੂੰ ਸਾਗ ਕੱਟਣਾ ਵੀ ਸਿਖਾਵਾਂਗੇ ਤੇ ਅੱਜ ਤੁਹਾਨੂੰ ਸਾਗ ਸਫਾਈ ਕਰਨਾ ਸਿਖਾਇਆ ਹੈ। ਧੰਨਵਾਦ ਜੀ, ਮਿਹਰਬਾਨੀ।